ਤੁਸੀਂ ਦੇਖ ਰਹੇ ਹੋ Pulaangh। ਪੰਜਾਬ ਯੂਨੀਵਰਸਿਟੀ ਬਹੁਤ ਕਾਰਨਾਂ ਕਰਕੇ ਲਗਾਤਾਰ ਚਰਚਾ 'ਚ ਹੁੰਦੀ ਹੈ। ਪਿਛਲੇ ਦਿਨਾਂ 'ਚ ਸੈਨੇਟ ਨੂੰ ਲੈ ਕੇ, ਸੈਨੇਟ ਦੀਆਂ ਚੋਣਾਂ ਨਾ ਹੋਣ ਨੂੰ ਲੈ ਕੇ ਇਸ ਚਰਚਾ ਦੇ ਵਿੱਚ ਰਹੀ ਕਿ ਸੈਨੇਟ ਸ਼ਾਇਦ ਚੋਣਾਂ ਨਾ ਹੀ ਹੋਣ ਕਦੇ, ਇਹਦਾ ਪੂਰਾ ਕਰੈਕਟਰ ਹੀ ਬਦਲ ਦਿੱਤਾ ਜਾਏ ਦੇਸ਼ ਦੇ ਵਿੱਚ ਕੁਝ ਯੂਨੀਕ ਯੂਨੀਵਰਸਿਟੀ ਦਾ। ਪਰ ਇੱਕ ਹੁਣ ਨਵਾਂ ਸਰਕੂਲਰ ਆਇਆ, ਜਿਹਨੂੰ ਜੇ ਕਿਹਾ ਜਾਵੇ ਕਿ ਸ਼ਾਇਦ ਪ੍ਰੋਫੈਸਰਾਂ ਨੂੰ, ਅਸਿਸਟੈਂਟ ਪ੍ਰੋਫੈਸਰਾਂ ਨੂੰ ਤੇ ਟੋਟਲ ਮੁਲਾਜ਼ਮ ਜਿੰਨੇ ਉਹਦੇ 'ਚ ਕੰਮ ਕਰਦੇ ਨੇ, ਉਹਨਾਂ ਲਈ ਨਵੇਂ ਸਾਲ ਦੇ ਤੋਹਫੇ ਵਜੋਂ ਦਿੱਤਾ ਗਿਆ ਜਾਂ ਜ਼ੁਬਾਨ ਬੰਦ ਕਰਨ ਲਈ ਦਿੱਤਾ ਗਿਆ, ਇਹਦੇ ਨਾਲ ਤੁਹਾਡੀ ਸਾਂਝ ਪਵਾਵਾਂਗੇ। ਦੂਸਰੀ ਗੱਲ, ਪੰਥਕ ਸੰਕਟ ਲਗਾਤਾਰ ਚੱਲਦਾ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਜਥੇਦਾਰ ਅਕਾਲ ਤਖਤ ਰਘਬੀਰ ਸਿੰਘ ਉਹਨਾਂ ਨੂੰ ਮਿਲੇਗਾ। ਚਰਚਾ ਇਹ ਵੀ ਹੈ ਕਿ ਜਥੇਦਾਰ ਸਾਹਿਬ ਦੋਨੋਂ ਆਪਸ ਦੇ ਵਿੱਚ ਵੀ ਕੋਈ ਮੁਲਾਕਾਤ ਕਰ ਸਕਦੇ ਨੇ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ। ਔਰ ਉਹ ਪਟਨਾ ਸਾਹਿਬ ਜਿਹੜੀਆਂ ਗਈਆਂ ਹੋਈਆਂ ਟੀਮਾਂ ਸੀ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਸੀਗੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਸੀ, ਉਹ ਵਾਪਸ ਆਏ ਆ ਗਏ ਨੇ। ਇਹਦੇ ਤੇ ਗੱਲ ਕਰਾਂਗੇ। ਤੀਸਰੀ ਗੱਲ, ਕਿਸਾਨਾਂ ਦਾ ਜਿਹੜਾ ਮਾਮਲਾ ਲਗਾਤਾਰਤਾ ਦੇ ਵਿੱਚ, ਡੱਲੇਵਾਲ ਦੀ ਸਿਹਤ, ਇਹਦੇ ਤੋਂ ਇਲਾਵਾ ਅਗਲੇ ਪ੍ਰੋਗਰਾਮ, ਵੱਖ-ਵੱਖ ਮੁੱਦੇ ਜੋ ਨਵੇਂ ਤੋਂ ਨਵੇਂ ਖੜੇ ਹੋ ਰਹੇ ਨੇ, ਉਹਨਾਂ ਤੇ ਉਹਨਾਂ ਦੇ ਪ੍ਰਤੀਕਰਮ ਕੀ ਨੇ, ਉਹਨਾਂ ਨਾਲ ਤੁਹਾਡੀ ਵਾਕਫੀਅਤ ਕਰਾਵਾਂਗੇ। ਚੌਥੀ ਗੱਲ, ਇਹ ਦੇਸ਼ ਨੇ ਪੰਜ ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣਨ ਦਾ ਇੱਕ ਕਲਪਨਾ ਜੀ ਪਤਾ ਨਹੀਂ ਕਦੋਂ ਤੱਕ ਬਣਨੀ ਹੈ, ਔਰ ਲਗਾਤਾਰ ਵਿਸ਼ਵ ਗੁਰੂ ਬਣਨ ਦਾ ਇੱਕ ਸੁਪਨਾ ਦਿਖਾਇਆ ਜਾ ਰਿਹਾ ਲਗਾਤਾਰ ਕਲਪਨਾ 'ਚ। ਇਹ ਉਹੋ ਜਿਹਾ ਹੀ ਹੋਏਗਾ ਜਿਵੇਂ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ ਹੈ, ਜਿਵੇਂ ਦੋ ਕਰੋੜ ਹਰ ਸਾਲ ਨੌਕਰੀਆਂ ਮਿਲਦੀਆਂ ਨੇ, ਜਿਵੇਂ ਪੰਦਰਾਂ ਲੱਖ ਖਾਤੇ 'ਚ ਆ ਗਏ ਨੇ, ਜਾਂ ਕੋਈ ਹੋਰ ਤਰ੍ਹਾਂ ਦਾ ਹੋਏਗਾ। ਪਰ ਤਾਜ਼ਾ ਰਿਪੋਰਟ ਇਹ ਕਹਿ ਰਹੀ ਹੈ, ਜਿਹੜੀ ਹੁਣੇ ਜਾਰੀ ਹੋਈ ਸੀ, ਕਿ ਪਿਛਲੇ ਚਾਰ ਸਾਲਾਂ ਦੀ ਰੇਟ ਆਫ ਗਰੋਥ ਹੈ, ਜਿਹੜਾ ਵਿਕਾਸ ਦੀ ਦਰ ਹੈ, ਉਹ ਸਭ ਤੋਂ ਨੀਵੀਂ ਹੈ। ਕਰੋਨਾ ਪੀਰੀਅਡ ਨੂੰ ਛੱਡ ਦਿਓ, ਉਦੋਂ ਬਾਅਦ ਦੇ ਚਾਰ ਸਾਲ ਜਿਹੜੇ ਸੀ, ਉਦੋਂ ਸਭ ਤੋਂ ਨੀਚੇ ਚਲੀ ਗਈ ਹੈ ਜਿਹੜੀ ਜੀ ਡੀ ਪੀ ਨਾਲ ਸੰਬੰਧਿਤ ਗਰੋਥ ਦੀ ਰੇਟ ਹੈ। ਇਹ ਕੀ ਹੈ, ਕਿੰਨੀ ਕੁ ਰਹਿ ਗਈ ਹੈ, ਇਹਦੇ ਨਾਲ ਵੀ ਤੁਹਾਡੀ ਸਾਂਝ ਪਵਾਉਂਦਾ। ਇਸ ਲਈ ਸਭ ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਜਿਹੜੀ ਸ਼ਾਇਦ ਇਸ ਖਿੱਤੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਦਾ ਸਬੱਬ ਬਣਦੀ ਰਹੀ ਹੈ, ਔਰ ਲਗਾਤਾਰਤਾ ਦੇ ਵਿੱਚ ਹੀ ਕਦੇ ਵਿਦਿਆਰਥੀ ਸੰਘਰਸ਼, ਕਦੇ ਟੀਚਰਾਂ ਦਾ, ਪਿਛਲੇ ਦਿਨਾਂ 'ਚ ਸਾਰੀਆਂ ਪਾਰਟੀਆਂ ਵੀ ਗਈਆਂ ਵਿਰੋਧੀ ਧਿਰ ਦੀਆਂ ਕਿ ਸੈਨੇਟ ਨੂੰ ਕਿਉਂ ਬਰਬਾਦ ਕਰ ਲਿਓ, ਚੋਣਾਂ ਕਿਉਂ ਨਹੀਂ ਕਰਾਉਂਦੇ, ਇਹਦਾ ਡੈਮੋਕ੍ਰੈਟਿਕ ਸਟਰਕਚਰ ਜਿਹੜਾ ਹੈ ਉਹ ਕਿਉਂ ਬਹਾਲ ਨਹੀਂ ਕੀਤਾ ਜਾਂਦਾ, ਉਹ ਚੱਲਦਾ ਸੀ। ਉਹ ਡੈਮੋਕ੍ਰੈਟਿਕ ਸਟਰਕਚਰ ਬਹਾਲ ਕਰਨਾ ਤੇ ਵੱਖ-ਵੱਖ ਲੋਕਾਂ ਦਾ ਐਜ ਏ ਯੂਨੀਵਰਸਿਟੀ ਇੱਕ ਖੁਦਮੁਖਤਿਆਰ ਅਦਾਰੇ ਦੇ ਤੌਰ ਦੇ ਉੱਤੇ ਉਹਨਾਂ ਦੀ ਪਰਸਨੈਲਿਟੀਜ਼ ਨੂੰ, ਉਹਨਾਂ ਨੂੰ ਹੋਰ ਜ਼ਿਆਦਾ ਮੌਕਾ ਦੇਣਾ, ਨਿਖਾਰ ਲਿਆਉਣ ਦਾ, ਇਹਦੇ ਉਲਟ ਇੱਕ ਫੈਸਲਾ ਕੀਤਾ। ਇਹ ਜਿਹੜਾ ਸਰਕੂਲਰ ਕੱਢਿਆ ਵਾਈਸ ਚਾਂਸਲਰ ਵੱਲੋਂ, ਸਰਕੂਲਰ ਹੈਗਾ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਦਾ, ਮਤਲਬ ਪੁਰਾਣੇ ਸਾਲ ਦਾ ਜਮਾ ਲਾਸਟ ਦਿਨ, ਤਾਂ ਨਵੇਂ ਸਾਲ ਦਾ ਤੋਹਫਾ ਕਹਿਣਾ ਕੋਈ ਬਾਹਲਾ ਗਲਤ ਨਹੀਂ ਹੈ ਮੇਰੇ ਖਿਆਲ। ਤੇ ਇੱਕ ਤਰੀਕ ਨੂੰ ਕਿੰਨਿਆਂ ਨੂੰ ਪਤਾ ਲੱਗਿਆ, ਕਿੰਨਿਆਂ ਨੂੰ ਨਹੀਂ, ਆ ਪੰਜ ਸੱਤ ਦਿਨ ਤਾਂ ਪਤਾ ਕਰਦੇ ਹੀ ਲੰਘ ਗਏ ਸ਼ਾਇਦ ਸਭ ਦੇ, ਕਿਉਂਕਿ ਸਰਕੂਲਰ ਕਿਹੜਾ ਇੱਕੋ ਵਾਰ ਚ ਚਲਾ ਜਾਂਦਾ ਸਾਰਿਆਂ ਕੋਲ। ਪਰ ਇਹ ਸਰਕੂਲਰ ਕੀ ਕਹਿੰਦਾ? ਇਹ ਸਰਕੂਲਰ ਕਹਿੰਦਾ ਵੀ ਸਿਆਣੇ ਬਣੋ, ਬੀਬੇ ਬੱਚੇ ਬਣੋ, ਪੜ੍ਹਾਈ ਲਿਖਾਈ ਕਰਿਆ ਕਰੋ, ਬਹੁਤਾ ਇੱਧਰ ਉੱਧਰ ਹੱਥ ਪੈਰ ਨਾ ਮਾਰੋ ਵੀ ਤੁਹਾਨੂੰ ਕੋਈ ਸਮਝ ਆ ਗਈ, ਅਕਲ ਆ ਗਈ, ਲਿਖਣ ਬਹਿ ਜਾਓ, ਬੋਲਣ ਲੱਗ ਜਾਓ ਕਿਤੇ ਜਾ ਕੇ, ਕਿਤੇ ਕਿਸੇ ਬੰਦਿਆਂ ਨੂੰ ਕੋਈ ਗੱਲ ਕਰੋ ਜਾ ਕੇ, ਇੱਧਰ ਉੱਧਰਲੀਆਂ ਗੱਲਾਂ। ਉਹ ਇਹ ਕਹਿ ਰਿਹਾ ਕਿ ਕੰਪੀਟੈਂਟ ਅਥਾਰਟੀ, ਇਹ ਵੀ ਕਦੋਂ ਬਣੇ ਨੇ ਰੂਲ ਜਿਹੜਾ ਕੋਡ ਆਫ ਐਥਿਕਸ ਦੋ ਹਜ਼ਾਰ ਉੱਨੀ ਚ, ਬਹੁਤੇ ਪੁਰਾਣੇ ਨਹੀਂ ਬਣੇ ਹੋਏ ਜਿਨ੍ਹਾਂ ਨੂੰ ਫੋਲੋ ਕਰਨ ਲਈ ਕਿਹਾ ਜਾ ਰਿਹਾ ਹੈ। ਦੋ ਹਜ਼ਾਰ ਉੱਨੀ ਉਹ ਅੰਦੋਲਨਾਂ ਦਾ ਟਾਈਮ ਹੈ, ਕਦੋਂ ਕਦੇ ਸ਼ਾਹੀਨ ਬਾਗ ਦਾ ਅੰਦੋਲਨ ਹੈ, ਕਦੇ ਡਿਫਰੈਂਟ ਬਾਦ ਦੇ ਉਦੋਂ ਦੇ ਅੰਦੋਲਨ ਨੇ, ਉਹ ਚੱਲਦੇ ਰਹੇ ਨੇ। ਪਰ ਹੁਣ ਇਹ ਸਰਕੂਲਰ ਰਿਵਾਈਜ਼ ਕਰਕੇ ਕਿਹਾ ਹੈ ਕਿ ਵਾਈਸ ਚਾਂਸਲਰ ਨੇ ਜਿਹੜੀ ਕਮੇਟੀ ਬਣੀ ਸੀ, ਜਿਹੜੀ ਕਮੇਟੀ ਨੇ ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਆਪਣੀ ਰਿਪੋਰਟ ਦੇਣੀ ਸੀ, ਉਹ ਪ੍ਰਵਾਨ ਕਰ ਲਈ ਹੈ। ਉਹ ਹੁਣ ਪ੍ਰਵਾਨ ਕਰਕੇ ਇਹ ਨਵੇਂ ਜਿਹੜੇ ਐਥਿਕਸ ਤੇ ਬਾਕੀ ਚੀਜ਼ਾਂ ਨੇ ਇਕੱਤੀ ਦਸੰਬਰ ਤੋਂ ਬਾਅਦ, ਭਾਵ ਨਵੇਂ ਸਾਲ ਤੋਂ ਲਾਗੂ ਹੋਣਗੀਆਂ। ਕੀ ਕੀ ਲਾਗੂ ਹੋਣਗੀਆਂ? ਕਿ ਜਿਹੜੀ ਸਮਰੱਥ ਅਥਾਰਟੀ ਹੋਏਗੀ, ਉਹ ਸਮਰੱਥ ਅਥਾਰਟੀ ਦੀ ਪੂਰਬ ਪਰਮਿਸ਼ਨ ਤੋਂ ਬਿਨਾਂ, ਭਾਵ ਪਹਿਲਾਂ ਮਨਜ਼ੂਰੀ ਤੋਂ ਬਿਨਾਂ ਤੁਸੀਂ ਕੁਝ ਲਿਖ ਨਹੀਂ ਸਕਦੇ। ਕਿਸੇ ਅਖਬਾਰ, ਕਿਸੇ ਮੈਗਜ਼ੀਨ, ਕਿਸੇ ਰੇਡੀਓ, ਕਿਸੇ ਪੀਰੀਓਡੀਕਲ ਮਾਮਲੇ 'ਚ ਸ਼ਬਦ ਲਿਖੇ ਗਏ ਨੇ, ਉਹਦੇ ਪ੍ਰਬੰਧ ਦਾ ਹਿੱਸਾ ਨਹੀਂ ਹੋ ਸਕਦੇ, ਉਹਦੀ ਐਡੀਟਿੰਗ ਦਾ ਹਿੱਸਾ ਨਹੀਂ ਹੋ ਸਕਦੇ, ਉਹਦੇ 'ਚ ਆਰਟੀਕਲ ਨਹੀਂ ਲਿਖ ਸਕਦੇ, ਉਹਦੀ ਡਿਬੇਟ 'ਚ ਨਹੀਂ ਸ਼ਾਮਲ ਹੋ ਸਕਦੇ, ਉਹਦੀ ਬਾਕੀ ਦੀਆਂ ਚੀਜ਼ਾਂ ਤੁਹਾਡੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਲਈ ਪ੍ਰੋਫੈਸਰ ਸਾਹਿਬ, ਮੇਰਾ ਖਿਆਲ ਹੈ ਉਹਨਾਂ ਨੂੰ ਥੋੜਾ ਜਿਹਾ ਜ਼ਿਆਦਾ ਧਿਆਨ ਦੇਣ ਦੀ ਲੋੜ ਪਏਗੀ। ਇਹ ਤੋਂ ਅਗਲੀ ਗੱਲ, ਇੱਕ ਤਾਂ ਉੱਥੇ ਤੱਕ ਐਡੀਟਿੰਗ ਤੇ ਸਾਰੇ ਮਾਮਲੇ ਦੇ ਵਿੱਚ। ਦੂਜਾ ਪੁਆਇੰਟ ਉਹਦਾ ਇਹ ਕਹਿੰਦਾ ਕਿ ਕਿਤੇ ਵੀ ਜੇਕਰ ਕੋਈ ਤੁਹਾਨੂੰ ਬੁਲਾਏ ਸੱਦੇ, ਕਿਤੇ ਆਰਟੀਕਲ ਅਖਬਾਰ ਲਈ ਕਹੇ ਕਿ ਲਿਖ ਦਿਓ, ਕਿਤੇ ਬਾਕੀ ਜਗ੍ਹਾ ਜਾ ਕੇ ਕੋਈ ਟੀਵੀ ਚੈਨਲ ਰੇਡੀਓ 'ਚ ਬੁਲਾਏ ਕਿ ਤੁਸੀਂ ਵੀ ਕੋਈ ਗੱਲ ਕਰਦੇ ਹੋ, ਉਹ ਛੱਡੋ, ਉਹ ਦੂਰ ਦੀਆਂ ਗੱਲਾਂ ਨੇ, ਤੁਸੀਂ ਪੈਂਫਲੇਟ ਵੀ ਨਹੀਂ ਲਿਖ ਸਕਦੇ। ਪੈਂਫਲੇਟ ਲਿਖ ਕੇ ਵੀ ਜੇ ਲੋਕਾਂ ਨੂੰ ਦੱਸਣ ਲੱਗ ਜਾਓ ਵੀ ਆਹ ਮਸਲਾ ਆਇਆ ਹੈ, ਇਹ ਬੜੀ ਗੜਬੜ ਕਰ ਦੋਗੇ ਤੁਸੀਂ ਲੋਕਾਂ ਦੇ ਵਿੱਚ, ਇਹ ਤਾਂ ਗੱਲ ਗਲਤ ਹੋ ਜਾਏਗੀ। ਪੈਂਫਲੇਟ ਤੱਕ ਤੇ ਰੋਕ ਹੋ ਲੱਗੀ ਹੈ ਜੀ, ਤੇ ਉਹਨਾਂ ਪੈਂਫਲੇਟਾਂ ਦੇ ਵਿੱਚ ਫਿਰ ਅੱਗੇ ਕੀ ਹੋਏਗਾ? ਨਹੀਂ ਤਾਂ ਫਿਰ ਉਹ ਸਜ਼ਾ ਤਾਂ ਹੋਣੀ ਹੈ ਜਿਹੜੀ ਉਹਦੇ ਮੁਤਾਬਕ ਹੋਏਗੀ, ਕਿਉਂਕਿ ਤੁਸੀਂ ਨਾ ਐਥੀਕਲ ਰਹੇ ਨਹੀਂ, ਇਖਲਾਕ ਤੇ ਨੈਤਿਕਤਾ ਜਿਹੜੀ ਹੈ ਤੁਹਾਡੀ ਉਹ ਭੰਗ ਹੋ ਜਾਏਗੀ ਜੇਕਰ ਇਹ ਚੀਜ਼ਾਂ ਚੱਲੀਆਂ। ਮੈਨੂੰ ਸਮਝ ਨਹੀਂ ਆਈ, ਮੈਂ ਤਾਂ ਇੱਕ ਵਾਰ ਗੱਲ ਸੁਣੀ ਸੀ ਪ੍ਰੋਫੈਸਰ ਸਰਦਾਰਾ ਸਿੰਘ ਜੌਹਲ ਹੋਣਾ ਤੋਂ, ਜਿਹੜੇ ਬਹੁਤ ਮੰਨੇ ਪਰਮੰਨੇ ਸਾਡੇ ਅਰਥ ਸ਼ਾਸਤਰੀ ਨੇ, ਖੇਤੀਬਾੜੀ ਨਾਲ ਸੰਬੰਧਿਤ ਵੀ ਬਹੁਤ ਸਾਰੀਆਂ ਲਿਖਦੇ ਨੇ, ਬਜ਼ੁਰਗ ਨੇ, ਬਹੁਤ ਵੱਡੀਆਂ ਪੋਸਟਾਂ ਤੇ ਰਹੇ ਨੇ, ਤਿੰਨ ਤਿੰਨ ਪ੍ਰਾਈਮ ਮਿਨਿਸਟਰਾਂ ਨਾਲ ਇਕਨੋਮਿਕ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਰਹੇ ਨੇ, ਖੇਤੀਬਾੜੀ ਲਾਗਤ ਤੇ ਕੀਮਤ ਕਮਿਸ਼ਨ ਦੇ ਚੇਅਰਮੈਨ ਰਹੇ ਨੇ, ਜੂਨੀਅਰ ਦੋ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਰਹੇ ਨੇ, ਵਰਲਡ ਬੈਂਕ 'ਚ ਵੀ ਰਹੇ ਨੇ, ਪਤਾ ਨਹੀਂ ਕਿੱਥੇ ਕਿੱਥੇ ਕੀਤੇ। ਉਹ ਕਹਿੰਦੇ ਜਦੋਂ ਮੈਂ ਲੱਗਿਆ ਯੂਨੀਵਰਸਿਟੀ ਦੇ ਵਿੱਚ ਇੱਕ ਆਰਟੀਕਲ ਲਿਖਤਾ ਸਰਕਾਰ ਦੇ ਖਿਲਾਫ, ਫਰਲਾ ਆ ਗਿਆ ਜੀ ਵੀ ਤੁਸੀਂ ਯੰਗ ਬੰਦੇ ਹੋ, ਕੀ ਕਰ ਰਹੇ ਹੋ, ਪਹਿਲਾਂ ਹੀ ਇਹ ਕੀ ਕਰਨ ਲੱਗੇ ਹੋ। ਕਹਿੰਦੇ ਮੈਂ ਇੱਕੋ ਲਾਈਨ ਦਾ ਉੱਤਰ ਦਿੱਤਾ, I think I am a professor. ਉਹ ਕਹਿੰਦੇ ਫਾਈਲ ਹੋ ਗਈ, ਬੰਦ ਹੋ ਗਈ ਚੱਲਣੀ, ਮੁੜ ਕੇ ਕਦੇ ਨਹੀਂ ਜ਼ਿੰਦਗੀ 'ਚ ਕਿਸੇ ਨੇ ਕਿਹਾ ਕਿ ਤੁਸੀਂ ਲਿਖਦੇ ਕਿਉਂ ਹੋ। ਇੱਕ ਉਹ ਜ਼ਮਾਨਾ ਸੀ ਜਦੋਂ ਪ੍ਰੋਫੈਸਰ ਦੀ ਇਹ ਬੁੱਕਤ ਔਰ ਇਹ ਔਕਾਤ ਔਰ ਇਹ ਦਲੇਰੀ ਔਰ ਇਹ ਸਭ ਕੁਝ ਸੀ। ਭਲੇ ਮਾਨਸੋ ਸਾਡੇ ਤਾਂ ਪਹਿਲਾਂ ਹੀ ਬੰਦ ਹੋਏ ਬੈਠੇ ਨੇ ਲਿਖਣ ਤੋਂ ਬਹੁਤ ਸਾਰੇ ਸੱਜਣ ਤੋਂ, ਤੇ ਤੁਸੀਂ ਕੀ ਕਰ ਰਹੇ ਹੋ ਤੇ ਕਿੱਧਰ ਨੂੰ ਤੋਰ ਰਹੇ ਹੋ ਇਹ ਜ਼ਮਾਨਾ। ਤੇ ਗਲ ਜੇ ਪ੍ਰੋਫੈਸਰ ਦਾ ਜ਼ੁਬਾਨ ਬੰਦ ਕਰ ਦੋਗੇ, ਉਹਦੀ ਲਿਖਤ ਬੰਦ ਕਰ ਦੋਗੇ ਤੇ ਬਾਕੀ ਦੀਆਂ ਚੀਜ਼ਾਂ ਨੇ ਤਾਂ ਇੱਥੇ ਕੌਣ ਬੋਲੇ, ਕਿਹਨੂੰ ਕੀ ਕਹੋਗੇ? ਤੇ ਫਿਰ ਪੰਜਾਬ ਯੂਨੀਵਰਸਿਟੀ ਦੀ ਮੈਨੇਜਮੈਂਟ ਇਹ ਨਵੇਂ ਸਾਲ 'ਚ ਕੀ ਕਰ ਰਹੀ ਹੈ? ਹੁਣ ਕੁਝ ਨਵਾਂ ਕੁਝ ਹੋ ਗਿਆ ਸੀ ਇਸ ਸਮੇਂ ਜਾਂ ਇਹ ਤੋਂ ਪਹਿਲਾਂ ਦਾ ਕੁਝ ਹੋਣ ਰਿਹਾ? ਇਹ ਕੀ ਕੇਵਲ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈ ਜਾਂ ਓਵਰਆਲ ਜਿੰਨੀਆਂ ਯੂਨੀਵਰਸਿਟੀਆਂ ਕਾਲਜ ਆਲੇ ਦੁਆਲੇ ਨੇ? ਹਾਂ, ਇੰਨੀ ਕੁ ਰਿਆਇਤ ਉਹਨਾਂ ਨੇ ਕੀਤੀ ਹੈ, ਸਾਰੇ ਵੀ ਨੈਗੇਟਿਵ ਨਾ ਲੈ ਲਿਓ, ਸਾਰੇ ਵੀ ਕਿਤੇ ਇਹ ਨਾ ਸੋਚ ਲਿਓ ਵੀ ਜਮਾਂ ਜ਼ਬਾਨ ਬੰਦ ਹੋ ਗਈ, ਇਹੋ ਜਿਹੀ ਨਹੀਂ ਕੀਤੀ ਉਹਨਾਂ ਨੇ। ਇੰਨਾ ਕੁ ਜ਼ਰੂਰ ਕਿਹਾ ਜਿਹੜਾ ਮੁਕੰਮਲ ਤੌਰ ਤੇ ਹੋਲੀ ਸੋਲੀ ਸਾਹਿਤਕ ਰਚਨਾ ਹੋਏਗੀ, ਕੋਈ ਜਿਹੜੀ ਮੁਕੰਮਲ ਤੌਰ ਦੇ ਉੱਤੇ ਸਾਇੰਟੀਫਿਕ ਰਚਨਾ ਹੋਏਗੀ, ਕੋਈ ਕੋਈ ਸਾਇੰਸ ਦੀ ਗੱਲ ਕਰਨੀ ਹੈ, ਜਿਹੜੀ ਇੱਧਰ ਉੱਧਰ ਕੋਈ ਗੱਲ ਹੋਊਗੀ, ਉਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਲਿਖ ਸਕਦੇ ਹੋ ਤੇ ਬੋਲ ਸਕਦੇ ਹੋ। ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਸਾਹਿਤ ਕਿਹੜੀ ਵਿਧਾ ਦਾ ਨਾਂ ਹੈ ਤੇ ਸਾਇੰਸ ਕਿਹੜੀ ਵਿਧਾ ਦਾ ਨਾਂ ਹੈ? ਕੀ ਉਹ ਪੋਲਿਟਿਕਸ ਤੋਂ ਬਿਨਾਂ, ਇਕਨੋਮੀ ਤੋਂ ਬਿਨਾਂ ਉਹਦੀ ਕੋਈ ਪੋਲੀਟੀਕਲ ਇਕਨੋਮੀ ਨਹੀਂ ਹੁੰਦੀ, ਉਹਦੀ ਕੋਈ ਡਾਇਰੈਕਸ਼ਨ ਨਹੀਂ ਹੁੰਦੀ? ਇੱਕ ਕਵਿਤਾ ਜਿਹੜੀ ਹੈ ਉਹ ਬਹੁਤ ਵੱਡਾ ਅਸਰ ਕਰ ਜਾਂਦੀ ਹੈ ਬੜੀ ਵਾਰ। ਕਵਿਤਾ ਦੇ ਵਿੱਚ ਲਿਖੀ ਚਿੱਠੀ, ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀ, ਸ਼ਾਇਦ ਵਾਈਸ ਚਾਂਸਲਰ ਨੂੰ ਪਤਾ ਜਾਂ ਨਹੀਂ ਪਤਾ, ਤੇ ਜੇ ਸਾਹਿਤ ਹੀ ਲਿਖਣ ਲੱਗ ਗਏ ਸਾਰੇ ਸੱਜਣ, ਉਸ ਰੂਪ 'ਚ ਲਿਖਣ ਲੱਗ ਗਏ ਕਿ ਜਿਹੜੀਆਂ ਗੱਲਾਂ ਕਵਿਤਾ ਤੇ ਰਾਗਾਂ ਦੇ ਵਿੱਚ ਵੀ ਗਾਈਆਂ ਜਾ ਸਕਦੀਆਂ ਨੇ, ਤੇ ਰਾਗਾਂ 'ਚ ਤਾਂ ਰਾਜੇ ਸ਼ੀਂਹ ਮੁਕੱਦਮ ਕੁੱਤੇ ਵੀ ਗਾਇਆ ਜਾ ਸਕਦਾ ਔਰ ਗਾਇਆ ਜਾਂਦਾ ਹੈ, ਤੇ ਫਿਰ ਇਹਨੂੰ ਸਾਹਿਤਕ ਪਿੜ ਦੇ ਵਿੱਚ ਮੰਨੋਗੇ, ਇਹਨੂੰ ਪੋਲੀਟੀਕਲ ਪਿੜ ਦੇ ਵਿੱਚ ਮੰਨੋਗੇ, ਇਹਨੂੰ ਕਿਹੜੇ ਦਾਇਰੇ ਦੇ ਵਿੱਚ ਮੰਨੋਗੇ, ਤੁਹਾਡਾ ਸੋਚਣਾ ਹੈ। ਤੇ ਹੁਣ ਇਹ ਸਾਰਾ ਬੋਝ ਪ੍ਰੋਫੈਸਰ ਸਾਹਿਬਾਨਾਂ ਤੇ ਹੈ ਕਿ ਉਹ ਸਾਹਿਤ ਤੇ ਸਾਇੰਸ ਲਿਖ ਕੇ ਦਿਖਾ ਦੇਣ ਕਿ ਸਾਰਾ ਕੁਝ ਕਿਵੇਂ ਅੰਤਰ ਸੰਬੰਧਿਤ ਹੁੰਦਾ ਹੈ, ਕਿਸ ਢੰਗ ਨਾਲ ਚੱਲਦਾ ਤੇ ਕਿਸ ਢੰਗ ਨਾਲ ਨਹੀਂ। ਪਰ ਮਾਨਸਿਕਤਾ ਕਿਸ ਲੈਵਲ ਦੀ ਮਤਲਬ ਇੱਥੇ ਪਰੋਸੀ ਜਾ ਰਹੀ ਹੈ ਤੇ ਤੁਸੀਂ ਕਰਨਾ ਕੀ ਹੈ, ਦੇਸ਼ ਨੂੰ ਕਿੱਧਰ ਤੋਰਿਆ ਜਾ ਰਿਹਾ ਹੈ, ਇਹ ਬਹੁਤ ਬੜਾ ਸਵਾਲ ਹੈ। ਇਹ ਇਕੱਲੇ ਪੰਜਾਬ ਯੂਨੀਵਰਸਿਟੀ ਦਾ ਕੁਐਸਚਨ ਨਹੀਂ ਹੈ, ਉਹ ਓਵਰਆਲ ਫਰੀਡਮ ਆਫ ਐਕਸਪ੍ਰੈਸ਼ਨ ਜਿਹੜਾ ਕਨਸਟੀਟਿਊਸ਼ਨ ਦੇ ਵਿੱਚ ਵਿਚਾਰਾਂ ਦੀ ਆਜ਼ਾਦੀ ਦੇ ਪ੍ਰਗਟਾਵੇ ਤਾਂ ਜਿਹੜੀ ਗੱਲ ਹੈ, ਜਿਹਨੂੰ ਬੁਨਿਆਦੀ ਅਧਿਕਾਰ ਕਿਹਾ ਜਾਂਦਾ ਫੰਡਾਮੈਂਟਲ ਰਾਈਟ ਦੇ ਤੌਰ ਤੇ, ਇਹ ਉਹਦੇ ਰਾਹ ਦਾ ਰੋੜਾ ਹੈ। ਤੇ ਇਹਨੂੰ ਕਿਵੇਂ ਮੰਨਣਾ, ਕਿਵੇਂ ਵਾਪਸ ਕਰਾਉਣਾ, ਕੋਈ ਜਦੋਜਹਿਦ ਕੌਣ ਕਰੇਗਾ, ਇਹ ਤੁਹਾਡੇ ਸਾਹਮਣੇ ਸਵਾਲ ਹੈ ਸਾਰੇ। ਪਹਿਲਾਂ ਯੂਨੀਵਰਸਿਟੀ ਤੋਂ ਉੱਠੇਗਾ, ਤੁਸੀਂ ਕਿੰਨਾ ਕੁ ਸਪੋਰਟ ਕਰੋਗੇ, ਇਹ ਉਸ ਮਾਮਲੇ ਦੇ ਵਿੱਚ ਜੁੜਿਆ ਹੋਇਆ। ਦੂਜਾ ਸਵਾਲ ਕਿਸਾਨੀ ਨਾਲ ਸੰਬੰਧਿਤ ਹੈ। ਕਿਸਾਨੀ ਗਿਆਰਾਂ ਮਹੀਨਿਆਂ ਤੋਂ ਦੋ ਗਰੁੱਪ ਖਨੌਰੀ ਤੇ ਸ਼ੰਭੂ ਬੈਠੇ ਨੇ ਤੇ ਐਸ ਕੇ ਐਮ ਦਾ ਗਰੁੱਪ ਆਲ ਇੰਡੀਆ ਦਾ ਉਹ ਨੌ ਤਰੀਕ ਨੂੰ, ਮਤਲਬ ਕੱਲ੍ਹ ਨੂੰ ਹੀ ਮਹਾਪੰਚਾਇਤ ਕਰਨ ਜਾ ਰਿਹਾ ਮੋਗੇ ਦੇ ਵਿੱਚ। ਤੇ ਇਹ ਸਾਰਿਆਂ ਗੱਲ ਦੀ ਗੱਲ ਜਿਹੜੀ ਹੈ, ਇਹਦੇ ਤੋਂ ਵੀ ਇਲਾਵਾ ਤਰਤਾਲੀ ਦਿਨਾਂ ਤੋਂ ਜ਼ਿਆਦਾ ਹੋ ਗਏ ਨੇ jagjit singh dallewal ਦੀ ਸਿਹਤ ਦਾ, ਕਦੇ ਰਾਤ ਨੂੰ ਰੌਲਾ ਪੈ ਜਾਂਦਾ ਬਹੁਤ ਵਿਗੜ ਗਈ, ਕਦੇ ਡਾਕਟਰ ਕਹਿੰਦੇ ਨੇ ਮਲਟੀਪਲ ਆਰਗਨ ਫੇਲਰ ਹੋ ਸਕਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਦੇ ਧਿਆਨ ਦੇ ਵਿੱਚ ਕੋਈ ਵੀ ਗੱਲ ਕਰਨ ਲਈ ਕੋਈ ਤਿਆਰ ਨਹੀਂ ਹੈ। ਤਾਂ ਉਹਨਾਂ ਨੇ ਇੱਕ ਖਨੌਰੀ ਜਿਹੜਾ ਗਰੁੱਪ ਹੈ ਉਹਨੇ ਕੁਝ ਐਲਾਨ ਕੀਤੇ ਨੇ ਕਿ ਦਸ ਤਰੀਕ ਨੂੰ ਆਲ ਇੰਡੀਆ ਲੈਵਲ ਦੇ ਉੱਤੇ ਉਹ ਪੁਤਲੇ ਫੂਕੇ ਜਾਣਗੇ ਸਰਕਾਰ ਦੇ, ਤੇਰਾਂ ਤਰੀਕ ਨੂੰ ਪ੍ਰੋਟੈਸਟ ਕੀਤੇ ਜਾਣਗੇ, ਜਿਹੜੀ ਇੱਕ ਨਵੀਂ ਪਾਲਿਸੀ ਆਈ ਹੈ।
ਡਰਾਫਟ ਹੈ, ਹਜੇ ਉਹ ਪਾਲਿਸੀ ਬਣੀ ਨਹੀਂ ਹੈ। ਜਿਹੜੀ ਰਾਜਾਂ ਨੂੰ ਕਿਹਾ ਗਿਆ ਕਿ ਇਹਦੇ ਮੁਤਾਬਕ ਪਾਲਿਸੀ ਬਣਾਓ, ਉਹ ਪਾਲਿਸੀ ਖੇਤੀ ਮੰਡੀਕਰਨ ਦੀ ਪਾਲਿਸੀ ਹੈ ਤੇ ਉਹਦੇ ਤੇ ਤੇਰਾਂ ਤਰੀਕ ਨੂੰ ਕਹਿੰਦੇ ਨੇ ਫੂਕੋ, ਤੇ ਨਾਲ ਇੱਕ ਕੀਤਾ ਛੱਬੀ ਜਨਵਰੀ ਨੂੰ ਟਰੈਕਟਰ ਪਰੇਡ ਕੀਤੀ ਜਾਏਗੀ। ਟਰੈਕਟਰ ਪਰੇਡ ਕਿਹੋ ਜਿਹੀ ਹੋਏਗੀ? ਛੱਬੀ ਜਨਵਰੀ ਦੀ ਪਰੇਡ ਦਿੱਲੀ ਦੇ ਵਿੱਚ ਵੀ ਦੇਖੀ ਗਈ ਸੀ, ਜਿਹੜੀ ਲਾਲ ਕਿਲੇ ਨੂੰ ਹੋ ਤੁਰੀ ਸੀ ਕਈ ਵਾਰ ਮਾਮਲਿਆਂ ਦੇ ਵਿੱਚ। ਉਹਦੇ 'ਚ ਇੱਕ ਫਟਿਆ ਹੋਇਆ, ਇੱਕ ਟੁੱਟਿਆ ਹੋਇਆ, ਇੱਕ ਆਪਸ ਵਿਰੋਧੀ ਜਿਹੜੀ ਬਿਆਨਬਾਜ਼ੀ ਸਟਾਰਟ ਹੋ ਗਈ ਸੀ ਸਾਰੇ ਕਿਤੇ। ਕਿਸਾਨ ਅੰਦੋਲਨ ਵੰਡਿਆ ਨਜ਼ਰ ਆ ਰਿਹਾ ਸੀ। ਟਰੈਕਟਰ ਪਰੇਡ ਕਰੋ, ਉਹ ਨਾ ਹੋ ਜੇ, ਉਹਨਾਂ ਗੱਲਾਂ ਦਾ ਵੀ ਖਿਆਲ ਰੱਖੋ ਕਿ ਉਹ ਕਿਵੇਂ, ਕਿਸ ਤਰੀਕੇ ਦੇ ਨਾਲ ਹੋਣੀ ਹੈ, ਕਿਸ ਤਰੀਕੇ ਦੇ ਨਾਲ ਨਹੀਂ ਹੋਣੀ। ਔਰ ਦੂਜਾ ਐਸਕੇਐਮ ਤੇ ਏਐਸਕੇਐਮ ਗੈਰ ਰਾਜਨੀਤਿਕ ਤੇ ਬਾਕੀ ਦੇ ਸੱਜਣ ਤਾਲਮੇਲ 'ਚ ਆਪਸ 'ਚ ਮਿਲਵਰਤਨ ਦੇ ਤੌਰ ਤੇ ਕਦੋਂ ਮਿਲਣਗੇ, ਕਿਸ ਤਰੀਕੇ ਨਾਲ, ਇਹ ਲੋਕਾਂ ਦੀ ਉਮੀਦ ਅਜੇ ਹੈ ਉਸ ਪੱਧਰ ਦੇ ਉੱਤੇ ਕਿ ਕੌਣ ਪਹਿਲ ਕਦਮੀ ਜ਼ਿਆਦਾ ਕਰ ਲੇਗਾ, ਕੌਣ ਸਟੇਟਸਮੈਨ ਬਣ ਜਾਏਗਾ, ਕੌਣ ਆਪਣੀ ਜਿੱਦ ਤੇ ਅੜਿਆ ਰਹੇਗਾ, ਇਹ ਇੱਕ ਅਲੱਗ ਗੱਲ ਹੈ। ਪਰ ਦੋ ਹੋਰ ਚੀਜ਼ਾਂ ਨੇ ਜਿਹੜੀਆਂ ਮਹੱਤਵਪੂਰਨ ਨੇ ਇਹਦੇ 'ਚ ਗੱਲ ਕਰਨ ਵਾਲੀ। ਇੱਕ, ਡਾਕਟਰ ਸਵੈਮਾਨ ਸਿੰਘ ਜੀ ਨੇ ਹਾਰਟ ਸਪੈਸ਼ਲਿਸਟ ਦੇ ਤੌਰ ਤੇ ਅਮਰੀਕਾ 'ਚ ਆਪਣੀ ਪ੍ਰੈਕਟਿਸ ਕਰਕੇ ਇੱਥੇ ਅੰਦੋਲਨ 'ਚ ਆਇਆ ਸੀ ਦਿੱਲੀ ਦੇ, ਪਰ ਅੰਦੋਲਨ ਦਾ ਹੋ ਕੇ ਰਹਿ ਗਿਆ। ਚੌਦਾਂ ਪੰਦਰਾਂ ਮਹੀਨੇ ਇੱਥੋਂ ਵਾਪਸ ਨਹੀਂ ਗਿਆ ਤੇ ਉਹਨੇ ਇੱਕ ਆਪਣੀ ਐਨਜੀਓ ਵੀ ਬਣਾਈ ਪੰਜ ਦਰਿਆ ਦੇ ਨਾਂ ਤੇ, ਤੇ ਜਿਹਦੇ 'ਚ ਹੋਰ ਡਾਕਟਰਾਂ ਨੂੰ ਵੀ ਨਾਲ ਜੋੜਿਆ ਲਗਾਤਾਰ। ਹੁਣ ਉਹ ਆਪ ਭਾਵੇਂ ਅਮਰੀਕਾ 'ਚ ਨੇ, ਪਰ ਉਹਦੀ ਡਾਕਟਰਾਂ ਦੀ ਟੀਮ ਲਗਾਤਾਰ ਡੱਲੇਵਾਲ ਉਹਨਾਂ ਕੋਲ ਖਨੌਰੀ ਬਾਰਡਰ ਤੇ ਚੌਵੀ ਘੰਟੇ ਅਵੇਲੇਬਲ ਹੈ, ਬੈਠੀ ਹੈ, ਜਿਹੜੀ ਲਗਾਤਾਰ ਗੱਲ ਕਰ ਰਹੀ। ਤੇ ਪਹਿਲਾਂ ਉਹਨਾਂ ਨੇ ਇੱਕ ਬਾਈਨਰੀ ਸਰਜਰੀ, ਉਹ ਜੋ ਟੈਸਟ ਕਰਦੇ ਸੀ ਉਹ ਅਲੱਗ ਤਰ੍ਹਾਂ ਦਾ ਨਜ਼ਰ ਆਉਂਦਾ ਸੀ, ਜੋ ਸਰਕਾਰੀ ਡਾਕਟਰ ਕਰਦੇ ਸੀ ਉਹ ਅਲੱਗ ਤਰ੍ਹਾਂ ਦਾ। ਉਹ ਗੱਲ ਹੁਣ ਅੱਗੇ ਚਲੀ ਗਈ ਹੈ। ਡਾਕਟਰ ਸਵੈਮਾਨ ਨੇ ਇੱਕ ਖੁੱਲ੍ਹਾ ਖੱਤ ਲਿਖਿਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਂ ਨਰਿੰਦਰ ਮੋਦੀ ਦੇ, ਤੇ ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ ਉਹਦੇ ਨਾਲ ਅਟੈਚ ਕੀਤਾ ਹੈ, ਭਗਵੰਤ ਮਾਨ ਨੂੰ ਵੀ। ਉਹ ਇਹ ਕਹਿ ਰਹੇ ਨੇ ਕਿ ਮੈਂ ਐਜ ਏ ਮੈਡੀਕਲ ਡਾਕਟਰ ਦੇ ਤੌਰ ਦੇ ਉੱਤੇ ਇਹ ਕਹਿ ਰਿਹਾ ਕਿ ਹਾਲਾਤ ਬੇਹੱਦ ਨਾਜ਼ੁਕ ਹੋ ਚੁੱਕੇ ਨੇ, ਇੰਨੀ ਗੈਰ ਸੰਵੇਦਨਹੀਨਤਾ ਜਿਹੜੀ ਉਹ ਨਾ ਦਿਖਾਓ। ਸੰਵੇਦਨਹੀਣ ਜਿਹੜੀਆਂ ਗੱਲਾਂ ਨੇ ਉਹ ਬਹੁਤ ਜ਼ਿਆਦਾ ਸ਼ਾਇਦ ਹਾਲਾਤ ਨੂੰ ਹੋਰ ਵਿਗਾੜ ਦੇਣਗੀਆਂ, ਇਸ ਲਈ ਕਿਰਪਾ ਕਰਕੇ ਇਹ ਗੱਲਾਂ ਨੂੰ ਬਾਚੋ। ਛੋਟੀ ਚਿੱਠੀ ਹੈ ਤੇ ਉਹ ਸਾਰੀ ਜਨਤਕ ਕੀਤੀ ਹੈ, ਜਨਤਕ ਤੌਰ ਤੇ ਐਡਰੈਸ ਉਹਨਾਂ ਨੂੰ ਕੀਤੀ ਹੈ, ਇੱਕ ਜਨਤਕ ਖੁੱਲੀ ਚਿੱਠੀ ਜਿਹਨੂੰ ਆਪਾਂ ਕਹਿੰਦੇ ਹਾਂ। ਹੁਣ ਪ੍ਰਧਾਨ ਮੰਤਰੀ ਸੋਚਦੇ ਨੇ, ਨਹੀਂ ਸੋਚਦੇ, ਉਹ ਚਿੱਠੀ ਉਹਨਾਂ ਕੋਲ ਜਾਂਦੀ ਵੀ ਹੈ, ਹਾਲਾਂਕਿ ਉਹਦੇ ਤੇ ਸੋਸ਼ਲ ਮੀਡੀਆ ਤੇ ਜਿਵੇਂ ਕਹਿੰਦੇ ਨੇ ਟੈਗ ਵੀ ਕੀਤਾ, ਕੌਣ ਸੁਣਦਾ ਕੌਣ ਨਹੀਂ ਸੁਣਦਾ ਉਹ ਤਾਂ ਅਲੱਗ ਗੱਲ ਹੈ। ਪਰ ਸ਼ਾਇਦ ਇਖਲਾਕੀ ਤੌਰ ਤੇ ਇੱਕ ਡਾਕਟਰ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਤੇ ਦੇਸ਼ ਨੂੰ ਵੀ, ਸ਼ਾਇਦ ਉਹਨੇ ਆਪਣੀ ਇੱਕ ਰੋਲ ਨਿਭਾਇਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਦੂਸਰੀ, ਕਾਫੀ ਲੰਮੇ ਸਮੇਂ ਬਾਅਦ ਇੱਕ ਟਵੀਟ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਪਰਸਨ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਵੀ ਆਇਆ ਕਿ ਪ੍ਰਧਾਨ ਮੰਤਰੀ ਤੇ ਪੰਜਾਬ ਸਰਕਾਰ ਦੇਖਣ, ਡੱਲੇਵਾਲ ਉਹਨਾਂ ਦੀ ਸਿਹਤ ਬਹੁਤ ਨਾਜ਼ੁਕ ਹੋ ਗਈ ਹੈ, ਇਹਦੇ ਤੇ ਕੋਈ ਗੱਲ ਕੀਤੀ ਜਾਏ, ਕੋਈ ਨਾ ਕੋਈ ਗੱਲ ਅੱਗੇ ਤੋਰੀ ਜਾਏ, ਕਿਸਾਨਾਂ ਨਾਲ ਇਨਸਾਫ ਕੀਤਾ ਜਾਏ। ਚਲੋ, ਹਾਂ ਦਾ ਨਾਰਾ ਤਾਂ ਮਾਰਿਆ ਹੀ ਹੈ ਨਾ। ਸਾਡੀ ਸਿਆਸਤ ਜਿਹੜੀ ਹੈ ਨਾ, ਚੀਫ ਚੀਫ ਮਿਨਿਸਟਰ ਨੂੰ ਨੀਂਦ ਕਿਵੇਂ ਆਉਂਦੀ ਹੈ ਕਿ ਜੇ ਉਹਦੇ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਕੱਲ੍ਹ ਨੂੰ ਖਰਾਬ ਹੋਣ ਜਾ ਰਿਹਾ ਹੋਊਗਾ, ਉਹਨੂੰ ਤਾਂ ਸ਼ਾਇਦ ਘੱਟੋ ਘੱਟ ਜੇ ਜ਼ਿਆਦਾ ਨਹੀਂ, ਜੇ ਬਹੁਤ ਪੰਜਾਬੀ ਚ ਕੁਰਖਤ ਕਹਿਣਾ ਹੋਵੇ, ਉਹਨੂੰ ਤਾਂ ਪ੍ਰਧਾਨ ਮੰਤਰੀ ਦੇ ਘਰ ਨਾਲ ਟੱਕਰ ਮਾਰਨੀ ਚਾਹੀਦੀ ਹੈ ਜਾ ਕੇ। ਜੇ ਨਹੀਂ ਗੱਲ ਕਰਦੇ, ਧਰਨਾ ਹੀ ਦੇ ਲਓ, ਟਾਈਮ ਹੀ ਮੰਗ ਲਓ, ਬਾਕੀ ਚੀਜ਼ਾਂ ਕਰੋ ਕੁਝ, ਉਹ ਵੀ ਨਹੀਂ ਕਰ ਰਹੇ। ਤੇ ਇੱਥੇ ਸੱਜਣ ਬਹੁਤ ਕਾਂਗਰਸੀ ਉੱਥੇ ਫੋਟੋਆਂ ਖਿਚਾਈਆਂ ਇਹਨੇ ਡੱਲੇਵਾਲ ਉਹਨਾਂ ਨਾਲ ਜਾ ਕੇ, ਲੀਡਰ ਆਫ the opposition ਵੀ ਹੈ ਵਿੱਚ ਹੀ, ਸੱਤ ਮੈਂਬਰ ਪਾਰਲੀਮੈਂਟ ਵੀ ਪੰਜਾਬੀਆਂ ਨੇ ਤੁਹਾਡੇ ਜਿਤਾਏ ਨੇ। ਪ੍ਰੈਕਟੀਕਲ ਕਾਰਗੁਜ਼ਾਰੀ ਕੀ ਹੈ ਜਾ ਕੇ? ਆਮ ਆਦਮੀ ਪਾਰਟੀ ਦੇ ਤਾਂ ਖੈਰ ਸੱਤ ਰਾਜ ਸਭਾ ਵਾਲੇ ਤਾਂ ਕਿਤੇ ਦਿਖਾਈ ਨਹੀਂ ਦਿੰਦੇ, ਉਹ ਪਤਾ ਨਹੀਂ ਕਿੱਧਰ ਉੱਡ ਗਏ ਤੇ ਆਪਣੀ ਐਸ਼ ਕਰਦੇ ਨੇ ਆਪੋ ਆਪਣੇ ਤਰੀਕੇ ਨਾਲ, ਕੋਈ ਕ੍ਰਿਕਟ ਦੀ ਕਮੈਂਟਰੀ ਕਰੇ, ਕੋਈ ਕਿਤੇ ਆਪਣੇ ਵੱਖ-ਵੱਖ ਚੀਜ਼ਾਂ ਕਰੇ, ਤੇ ਕੋਈ ਤਾਲਮੇਲ ਨਹੀਂ ਆਪਸ ਦੇ ਵਿੱਚ। ਇਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਤੱਕ ਮਾਘੀ ਦੇ ਮੇਲੇ 'ਚ ਰੁੱਝਿਆ, ਐਡਾ ਵੱਡਾ ਇਕੱਠ ਕਰਕੇ ਉਹ ਕਹੇ ਕਿਸਾਨਾਂ ਦੇ ਮਾਮਲੇ ਦੇ ਵਿੱਚ ਇਹ ਔਖਾ ਕੰਮ ਹੈ। ਵੈਸੇ ਹੀ ਕਹਿਤਾ ਇੱਕ ਨਾਲ ਨਾਲੋਂ ਟਵੀਟ ਵੀ ਕਰਤਾ, ਇਹ ਵੀ ਇੱਕ ਚੰਗੀ ਗੱਲ ਹੈ। ਇਹਨੂੰ ਹਾਂ ਦੇ ਨਾਰੇ ਜੋਗਾ ਤਾਂ ਥਾਂ ਜ਼ਰੂਰ ਮਿਲਿਆ ਮਿਲਣਾ ਚਾਹੀਦਾ ਇਤਿਹਾਸ ਦੇ ਵਿੱਚ, ਬਾਕੀ ਉਹ ਤੋਂ ਬਾਅਦ ਦੀ ਗੱਲ। ਤੀਜੀ ਗੱਲ ਜਿਹੜੀ ਇਹ ਕਹਿ ਰਹੇ ਸੀ ਕਿ ਅਕਾਲੀ ਦਲ ਹੁਣ ਕਿੱਧਰ ਜਾਏਗਾ, ਜਦੋਂ ਤੋਂ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਇਹ ਕਿਹਾ ਕਿ ਦੋ ਦਸੰਬਰ ਵਾਲਾ ਹੁਕਮਨਾਮਾ ਮੰਨਣਾ ਹੀ ਪਏਗਾ, ਮੰਨਣਾ ਚਾਹੀਦਾ ਅਕਾਲੀ ਦਲ ਨੂੰ। ਤਾਂ ਜਦੋਂ ਅਕਾਲੀ ਦਲ ਦਬਾਅ ਚ ਆਇਆ ਤਾਂ ਉਹਨੇ ਇੱਕ ਹੋਰ ਮੀਟਿੰਗ ਜਥੇਦਾਰ ਸਾਹਿਬ ਨਾਲ ਕਰਨ ਦਾ ਫੈਸਲਾ ਕੀਤਾ ਤੇ ਅੱਜ ਜਾ ਕੇ ਮਿਲ ਕੇ ਆਉਣਗੇ। ਕਹਿੰਦੇ ਨੇ ਅਸੀਂ ਆਪਣੀ ਸਥਿਤੀ ਸਪਸ਼ਟ ਕਰਨੀ ਹੈ, ਜਥੇਦਾਰ ਸਾਹਿਬ ਨੂੰ ਕੁਛ ਦੱਸ ਕੇ ਆਉਣਾ ਹੈ। ਪਹਿਲਾਂ ਵੀ ਕਈ ਵਾਰ ਦੱਸ ਕੇ ਆਏ, ਹੁਣ ਨਵਾਂ ਪਤਾ ਲੱਗ ਜੂ ਕੀ ਦੱਸ ਕੇ ਆਏ ਨੇ ਕਿ ਕੀ ਨਹੀਂ ਦੱਸ ਕੇ ਆਏ। ਜਥੇਦਾਰ ਸਾਹਿਬ ਅੱਜ ਤੱਕ ਤਾਂ ਕਨਵਿੰਸ ਨਜ਼ਰ ਨਹੀਂ ਆਉਂਦੇ, ਇਸ ਟੀਮ ਦੇ ਵੱਲੋਂ ਕਨਵਿੰਸ ਹੋ ਜਾਣਗੇ, ਫਿਰ ਉਹ ਇਹ ਛੱਡ ਦੇਣਗੇ ਕਿ ਦੋ ਦਸੰਬਰ ਵਾਲੇ ਹੁਕਮ ਉਵੇਂ ਹੀ ਇੰਨ ਬਿੰਨ ਲਾਗੂ ਕਰੋ। ਇਹ ਤੋਂ ਬਾਅਦ ਮਿਲਣੀ ਤੋਂ ਬਾਅਦ ਹੀ ਪਤਾ ਲੱਗੂਗਾ ਜਥੇਦਾਰ ਸਾਹਿਬ ਦੀ ਪ੍ਰਤੀਕਿਰਿਆ ਕੀ ਹੈ ਤੇ ਅਕਾਲੀ ਲੀਡਰਾਂ ਦੀ ਕੀ ਹੈ। ਇਸੇ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਦੇ ਵਿੱਚ ਹੀ ਆਪਸੀ ਤਾਲਮੇਲ ਦੀ ਗੁੰਜਾਇਸ਼ ਹੈ, ਉਹਨਾਂ ਦੀ ਮਿਲਣੀ ਦੀ ਵੀ ਉਡੀਕ ਹੈ ਤੇ ਕੀ ਉਹ ਟੈਲੀਫੋਨਿਕਲੀ ਸਰ ਜੂਗਾ ਜਾਂ ਫਿਜ਼ੀਕਲ ਤੌਰ ਤੇ ਉਹ ਆਪਸ ਦੇ ਵਿੱਚ ਮਿਲ ਕੇ ਕੋਈ ਅਗਲੇ ਫੈਸਲਿਆਂ ਦੇ ਵੱਲ ਨੂੰ ਵਧਣਗੇ, ਅੱਗੇ ਵਧਣਗੇ। ਆ ਆਉਣ ਵਾਲੇ ਦਿਨ ਕਾਫੀ ਕਰੂਸ਼ਲ ਦਿਨ ਨੇ ਪੰਥਕ ਪੋਲਿਟਿਕਸ ਦੇ ਵਿੱਚ ਤੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ। ਮਾਮਲਾ ਆਰਥਿਕਤਾ ਦਾ ਜਦੋਂ ਆਉਂਦਾ ਹੈ ਤਾਂ ਬੇਹੱਦ ਨਾਜ਼ੁਕ ਹੁੰਦਾ ਹੈ, ਬਿਨਾਂ ਪੈਸੇ ਤੋਂ। ਔਰ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਜੇ ਗਰੋਥ ਨਾ ਹੋਵੇ ਤਾਂ ਕੁਝ ਨਹੀਂ, ਗਰੋਥ ਦੇ ਨਾਂ ਤੇ, ਵਿਕਾਸ ਦੇ ਨਾਂ ਤੇ ਜਿਹੜੇ ਲੋਕ ਵਾਜਬ ਗੱਲ ਵੀ ਕਰਦੇ ਨੇ, ਕੋਈ ਵਾਤਾਵਰਨ ਦੀ ਕਰਨ, ਕੋਈ ਸਮਾਜਿਕ ਇਨਸਾਫ ਦੀ ਕਰਨ, ਉਹਨਾਂ ਨੂੰ ਨਿਵਾਜ ਦਿੱਤਾ ਜਾਂਦਾ ਤਮਗਿਆਂ ਨਾਲ ਕਿ ਵਿਕਾਸ ਵਿਰੋਧੀ ਨੇ। ਭਾਵੇਂ ਵਿਕਾਸ ਸੰਤੁਲਿਤ ਵਿਕਾਸ ਚਾਹੀਦਾ, ਟਿਕਾਊ ਵਿਕਾਸ ਚਾਹੀਦਾ। ਵਰਲਡ ਬੈਂਕ ਤੋਂ ਲੈ ਕੇ ਜਿਨ੍ਹਾਂ ਦੀਆਂ ਪਾਲਿਸੀਆਂ ਲਾਗੂ ਕਰਦੇ ਨੇ ਸਾਡੇ ਹੁਕਮਰਾਨ, ਉਹ ਵੀ ਸ਼ਬਦਾਵਲੀ ਦੇ ਤੌਰ ਤੇ ਟਿਕਾਊ ਵਿਕਾਸ ਦੇ ਤੌਰ ਦੇ ਉੱਤੇ ਸ਼ਬਦ ਵਰਤੇ ਜਾਂਦੇ ਨੇ, ਪਰ ਸਾਡੇ ਸ਼ਾਇਦ ਹੋਰ ਟਾਈਪ ਦਾ। ਜਦੋਂ ਇੱਕ ਇਲਜ਼ਾਮ ਲੱਗਦਾ ਹੈ ਇੱਕ ਵੱਡੇ ਉਦਯੋਗਪਤੀ ਤੇ ਕਿ ਉਹ ਦੋ ਹਜ਼ਾਰ ਕਰੋੜ ਤੋਂ ਵੱਧ ਕੱਲਾ ਕਰਪਸ਼ਨ ਚ ਦੇ ਕੇ ਪੰਜ ਰਾਜਾਂ ਦੀਆਂ ਸਰਕਾਰਾਂ ਤੋਂ ਸੋਲਰ ਐਨਰਜੀ ਦੇ ਐਗਰੀਮੈਂਟ ਕਰਵਾ ਸਕਦੇ ਨੇ, ਤੇ ਉਹ ਮੁਕੱਦਮਾ ਚੱਲਦਾ ਅਮਰੀਕਾ ਦੀ ਇੱਕ ਅਦਾਲਤ ਦੇ ਵਿੱਚ। ਸਾਡੇ ਡਿਬੇਟ ਇਸ ਕਰਕੇ ਨਹੀਂ ਹੋ ਪਾਉਂਦੀ ਪਾਰਲੀਮੈਂਟ ਦੇ ਵਿੱਚ ਕਿ ਵਿਕਾਸ ਨੂੰ ਧੱਕਾ ਲੱਗੂਗਾ। ਵਿਕਾਸ ਪੁਰਸ਼ ਨੇ ਨਾ ਸਾਡੇ ਕੋਲ ਕੁਝ ਹੀ ਤਾਂ ਰਹਿ ਗਏ ਨੇ, ਜੇ ਬਾਕੀ ਦੇ ਤਾਂ ਫਿਰ ਜੇ ਵਿਕਾਸ ਪੁਰਸ਼ਾਂ ਨੂੰ ਤੁਸੀਂ ਐ ਕਟਹਿਰੇ 'ਚ ਖੜਾ ਕਰਨ ਲੱਗ ਗਏ ਤਾਂ ਵਿਕਾਸ ਦੀ ਗੱਡੀ ਕੌਣ ਤੋਰੇਗਾ? ਪਰ ਇਹਨਾਂ ਸਾਰੇ ਮਹਾਪੁਰਸ਼ਾਂ ਦੇ ਹੁੰਦੇ ਹੋਏ ਅੱਸੀ ਕਰੋੜ ਲੋਕਾਂ ਨੂੰ ਮੁਫਤ ਆਟਾ ਦੇਣਾ ਪੈ ਰਿਹਾ, ਕਿਉਂਕਿ ਰੋਜੀ ਰੋਟੀ ਜੋਗੇ ਨਹੀਂ ਹੈ ਕੰਟਰੀ ਦੇ ਵਿੱਚ। ਹੋਰ ਪਤਾ ਨਹੀਂ ਕਿੰਨੇ ਵੱਧ ਜਾਣਗੇ। ਔਰ ਨਾਲ ਦੀ ਨਾਲ ਜਿਹੜੀ ਭਾਸ਼ਾ 'ਚ ਇਕਨੋਮਿਸਟ ਤੇ ਸਰਕਾਰ ਲੋਕਾਂ ਨੂੰ ਐਡਰੈਸ ਕਰਦੀ ਹੈ, ਜਿਹੜੀ ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ ਪ੍ਰੋਪਰ ਇੱਕ ਲੇਮੈਨ ਨੂੰ, ਜੇ ਉਹਦੇ ਵਿੱਚ ਵੀ ਸਮਝ ਲਿਆ ਜਾਏ ਤਾਂ ਵੀ ਹਾਲਤ ਕੋਈ ਬਹੁਤੀ ਵਧੀਆ ਨਹੀਂ। ਇਹ ਸਰਕਾਰ ਦੇ ਆਪਣੇ ਅੰਕੜੇ ਆਏ ਨੇ, ਤਾਜ਼ੇ ਅੰਕੜੇ ਕਹਿੰਦੇ ਨੇ ਕਿ ਦੋ ਹਜ਼ਾਰ ਵੀਹ ਇੱਕੀ ਦਾ ਕਰੋਨਾ ਦਾ ਦੌਰ ਛੱਡ ਕੇ ਪਿਛਲੇ ਚਾਰ ਸਾਲਾਂ ਦੌਰਾਨ ਸਭ ਤੋਂ ਘੱਟ ਵਿਕਾਸ ਦੀ ਦਰ ਹੈ ਦੋ ਹਜ਼ਾਰ ਚੌਵੀ ਪੱਚੀ ਦੀ। ਇਹ ਛੇ ਪੁਆਇੰਟ ਚਾਰ ਪਰਸੈਂਟ ਤੱਕ ਆ ਕੇ ਸੀਮਤ ਹੋ ਗਈ ਹੈ। ਇਹਦਾ ਮਤਲਬ ਕੀ ਕਹਿੰਦੇ ਨੇ ਲੋਕਾਂ ਨੂੰ ਜਦੋਂ ਸੌਖੀ ਸ਼ਬਦਾਵਲੀ 'ਚ ਸਮਝਾਇਆ ਜਾਂਦਾ ਹੈ ਕਿ ਜਿੰਨੀ ਦੌਲਤ ਪੈਦਾ ਹੋਏਗੀ ਓਨਾ ਹੀ ਜ਼ਿਆਦਾ ਇਹਦਾ ਦਾਇਰਾ ਵਧੇਗਾ। ਅੱਜ ਕੱਲ੍ਹ ਇੱਕ ਗੱਲ ਕਹਿੰਦੇ ਨੇ, ਜਿੱਡਾ ਕੇਕ ਵੱਡਾ ਹੋਏਗਾ ਓਨੀ ਉਹਦੇ ਚੋਂ ਬੁਰਕੀ ਆ ਜਾਊਗੀ ਕਿਸੇ ਨੂੰ। ਜੇ ਕੇਕ ਹੀ ਛੋਟਾ ਰਹਿ ਜਾਊਗਾ ਤਾਂ ਬੁਰਕੀ ਵੀ ਛੋਟੀ ਹੋ ਜਾਊਗੀ। ਖਾਣ ਪੀਣ ਦਾ ਮਾਮਲਾ ਵੀ ਉੱਥੇ ਜੁੜਿਆ ਹੁੰਦਾ, ਕਿਉਂਕਿ ਲੋਕਾਂ ਦੇ ਢਿੱਡਾਂ ਦਾ ਸਵਾਲ ਹੈ, ਪੇਟ ਭਰਨ ਦੇ ਸਵਾਲ ਨੇ ਸਾਡੇ। ਹਾਲਾਂਕਿ ਜੀ ਐਸ ਡੀ ਪੀ ਕੱਲੀ ਨਹੀਂ, ਇਹ ਗਲਤ ਹੈ, ਇਹ ਥਿਉਰੀ ਇਕਨੋਮਿਕਸ ਦੀ ਪੁਰਾਣੀ ਹੋ ਗਈ ਹੈ। ਇਹ ਜੇ ਕੇਕ ਵੱਡਾ ਉਹਦੇ ਚੋਂ ਨੱਬੇ ਪਰਸੈਂਟ ਪਹਿਲਾਂ ਹੀ ਵਿਕਾਸ ਪੁਰਸ਼ ਚੱਕ ਕੇ ਲੈ ਜਾਂਦੇ ਨੇ, ਬਾਕੀ ਜਿਹੜਾ ਤੀਹ ਬਚਿਆ ਹੁੰਦਾ ਉਹਦੇ ਚੋਂ ਸਭ ਨੂੰ ਵੰਡਿਆ ਜਾਂਦਾ ਹੈ। ਇਸ ਲਈ ਕੇਵਲ ਜੀ ਡੀ ਪੀ ਦਾ ਫਾਰਮੂਲਾ ਜਿਹੜਾ ਉਹ ਕੰਮ ਨਹੀਂ ਕਰਦਾ। ਪਰ ਫਾਰ ਕੁਝ ਸਮੇਂ ਲਈ ਮੰਨ ਲੈਂਦੇ ਆ ਕਿ ਜਦੋਂ ਹੁਕਮਰਾਨ ਕਹਿੰਦੇ ਨੇ, ਬਹੁਤ ਸਾਰੇ ਅਰਥ ਸ਼ਾਸਤਰੀ ਵੀ ਕਹਿੰਦੇ ਨੇ, ਤਾਂ ਮੰਨਣ 'ਚ ਹਰਜ ਵੀ ਕੀ ਹੈ? ਪਰ ਉਹ ਹਰਜ ਇਹ ਕਹਿੰਦਾ ਕਿ ਤੁਸੀਂ ਤਾਂ ਉਹਦੇ 'ਚ ਵੀ ਥੱਲੇ ਚਲੇ ਗਏ। ਜਦੋਂ ਉਹਦੇ 'ਚ ਥੱਲੇ ਚਲੇ ਗਏ ਤਾਂ ਜਿਹੜਾ ਸਾਡਾ ਸੁਪਨਾ ਹੈ ਵਿਸ਼ਵ ਗੁਰੂ ਬਣਨ ਦਾ, ਜਿਹੜਾ ਸੁਪਨਾ ਪੰਜ ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣਾਉਣ ਦਾ, ਜਿਹੜਾ ਉਹਦੇ ਚੋਂ ਅੱਗੇ ਲੋਕਾਂ ਨੂੰ ਕੋਈ ਉਮੀਦ ਦੇਣ ਦਾ, ਨੌਕਰੀਆਂ ਪੈਦਾ ਕਰਨ ਦਾ, ਲੋਕਾਂ ਦੀ ਰੋਜੀ ਰੋਟੀ ਚਲਾਉਣ ਦਾ, ਲੋਕਾਂ ਦੀ ਪੜ੍ਹਾਈ ਲਿਖਾਈ ਤੇ ਸਿਹਤ ਸੁਵਿਧਾਵਾਂ ਤੇ ਖਰਚ ਕਰਨ ਦਾ, ਤਾਂ ਉਹ ਤਾਂ ਲਗਾਤਾਰ ਕਟੌਤੀ ਹੋ ਰਹੀ ਹੈ ਤੇ ਲਗਾਤਾਰ ਕਟੌਤੀ ਹੋਏਗੀ। ਇਹ ਸਭ ਤੋਂ ਬੜਾ ਸਵਾਲ ਹੈ। ਪਰ ਇਹ ਖਬਰਾਂ ਨੇ, ਇਹਦੇ ਐਨਾਲਿਸਿਸ ਹੁੰਦੇ ਰਹਿਣਗੇ, ਆਪੋ ਆਪਣੇ ਤਰੀਕੇ ਨਾਲ ਵਿਸ਼ਲੇਸ਼ਣ ਕਰਨਗੇ ਜਿਹੜੇ ਵਿਸ਼ਲੇਸ਼ਕ ਨੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।